ਸਸਿਗਾ ਜੀ ਮੈਂ ਤੁਹਾਡਾ ਆਪਣਾ ਲਾਪਰੀ ਚੀਂ ਕੁਸ਼ੀਪੁਰ ਆਪ ਜੱਸੀ ਪਹੁੰਚਿਆ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਂਨੌਰ ਨੇੜੇ ਪਿੰਡ ਭੰਗਵਾ ਸੋ ਸਾਡੇ ਨਾਲ ਇੱਕ ਫਾਰਮ ਐਡਜਸਟਮੈਂਟ ਫਾਰਮ ਦੇ ਵਿੱਚ ਪਹੁੰਚਿਆ ਸੋ ਸਾਰੀ ਗੱਲਬਾਤ ਕਰਦੇ ਆ ਕਿ ਇਸ ਫਾਰਮ ਨੂੰ ਉਹਨਾਂ ਨੇ ਕਿਵੇਂ ਸਾਰਾ ਇਹ ਪ੍ਰੋਸੈਸ ਜਿਹੜਾ ਤਿਆਰ ਕੀਤਾ ਤੇ ਕਿੰਨੀ ਲੱਗਤਾ ਇਹ ਸੋ ਸਾਡੇ ਨਾਲ ਇਸ ਗੱਲਬਾਤ ਕਰਨ ਦੇ ਲਈ ਮੌਜੂਦ ਹਾਂ ਸਸੀਆ ਭਾਜੀ ਹਸੀਗਾ ਜੀ ਤੇ ਭਾਜੀ ਇਹ ਜਿਹੜਾ ਵਾ ਪ੍ਰੋਸੈਸ ਹੈ ਇਹ ਕਿਵੇਂ ਦਿਮਾਗ ਦੇ ਵਿੱਚ ਸਾਰਾ ਆਇਆ ਏ ਜੀ ਮੈਂ ਨਾ ਆਪਣਾ ਇਹਦੇ بیٹے ਤੇ ਨਾ ਬੱਚਾ ਹੋਇਆ ਸੀ ਤੇ ਅਸੀਂ ਉਹਦੀ ਨਾ ਬਾਜੀ ਲੈ ਕੇ ਗਏ ਸੀ ਤੇ ਮੇਰੇ ਕੁੜਮਾਂ ਨੇ ਰੱਖੇ ਸੀਗੇ ਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਤੇ ਇੱਕ ਮੁਰਗੀ ਦੇ ਦਿੱਤੀ ਮੈਨੂੰ ਕਹਿੰਦੇ ਵੀ ਚਲੋ ਲੈ ਜਾਓ ਤੁਸੀਂ ਨਾ ਕਦੇ ਆਂਡੇ ਖਾ ਲਿਆ ਕਰੋ ਵੱਡੇ ਬੱਚੇ ਦੇ ਦਿੰਦੇ ਵੱਡੇ ਦਿੱਤੇ ਵਧਾਈ ਦਿੱਤੀ ਇੱਕ ਸਾਫ ਦੀ ਮੈਂ ਤੇ ਉਹ ਮੈਂ ਲੈ ਕੇ ਆਇਆ ਤੇ ਉਸ ਤੋਂ ਬਾਅਦ ਨਾ ਉਹਨੇ ਆਂਡੇ ਦਿੱਤੇ ਮੈਨੂੰ ਤੇ ਮੈਂ ਆਂਡੇ ਤੇ ਕਿਹਾ ਕੀ ਖਾਣੇ ਮੇਰਾ ਦਿਲ ਨਹੀਂ ਕੀਤਾ ਮੈਂ ਇਹਦੇ ਦੇ ਬੱਚੇ ਕਢਾਉਣੇ ਆ ਠੀਕ ਜੀ ਉਹ ਬੱਚਿਆਂ ਵਾਸਤੇ ਮੈਂ ਨਾ ਮੁੜ ਕੇ ਉੱਤੇ ਦੇਖਿਆ YouTube ਤੇ ਤੇ ਇਨਕੂਵੇਟਰ ਕਿੱਦਾਂ ਬਣਦਾ ਉਹ ਮੈਂ ਦੇਖਿਆ ਉੱਤੋਂ ਫਿਰ ਇਨਕੂਵੇਟਰ ਬਣਾਇਆ ਮੈਂ ਤੇ ਮੈਂ ਪਹਿਲੀ ਵਾਰੀ ਕੋਈ 5 26 ਆਂਦੇ ਲਾਏ ਉਹਦੇ ਵਿੱਚ ਤੇ ਮੇਰੇ ਪੰਜ ਬੱਚੇ ਨਿਕਲੇ ਪਰ ਪਾਮ ਜੀ ਨਿਕਲੇ ਫਿਰ ਉਹਦੇ ਵਿੱਚ ਵੀ ਮਤਲਬ ਇਹ ਨਾ ਹੋ ਗਿਆ ਵੀ ਮੈਂ ਕਾਮਯਾਬ ਹੋ ਗਿਆ ਹੁਣ ਗਾੜੀ ਮੈਂ ਕੰਮ ਕਰ ਸਕਦਾ ਨਹੀਂ ਕੋਈ ਬਾਕੀ ਜਿਹੜੇ ਖਤਰ ਹੋ ਗਏ ਉਹ ਮਤਲਬ ਖਤਮ ਹੋ ਗਏ ਨਾ ਸਾਡੇ ਕੋਲ ਸਹੀ ਟਾਈਮ ਤਰੀਕੇ ਨਾਲ ਜੋ ਮਤਲਬ ਕਮਾਇਆ ਨਹੀਂ ਗਿਆ ਜੋ ਵੀ ਸਿਸਟਮ ਜਿਹੜਾ ਹੈ ਕਮੀਆਂ ਰਹਿ ਗਈਆਂ ਉਹ ਦੁਬਾਰਾ ਫਿਰ YouTube ਤੋਂ ਦੇਖ ਕੇ ਸਾਰਾ ਕੁਝ ਤੇ ਦੁਬਾਰਾ ਮੈਂ ਉਹਦੇ ਵਿੱਚ ਮਤਲਬ 60 ਹੰਡੇ ਲਾਇਏ ਸੱਤਾ ਦੇ ਵਿੱਚ ਮੇਰੇ ਨਾਲ ਕੋਈ 55 ਬੱਚੇ ਨਿਕਲੇ। ਕਿ ਦੂਸਰੀ ਜਿਹੜੀ 55 ਨਿਕਲੀ। ਹਾਂ 100% ਰਿਜ਼ਲਟ ਮੇਰਾ ਨਿਕਲ ਆਇਆ। ਪੰਜ ਵਿੱਚ ਫਰਚੇ ਹੋਏ ਬਾਕੀ ਨਿਕਲੇ। ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਲੋ ਦਾ ਇਹਦਾ ਸ਼ੌਂਕ ਪੈ ਗਿਆ। ਫਿਰ ਮੈਂ ਹੋਰ ਵੀ ਇੰਨਾ ਨਮੀਆਂ ਤੇ ਚਾਲੂ ਕੀਤਾ ਕੰਮ। ਹੋਰ ਲਿਆ ਲਿਆ ਤੇ ਤਿਆਰ ਕੀਤੇ। ਹੁਣ ਇਸ ਟਾਈਮ ਮੇਰੇ ਕੋਲ 6-700 ਬੱਚਾ ਜੀ। 6-700। ਹਾਂਜੀ। ਕੋਈ ਮੈਂ ਸੇਲ ਵੀ ਕਰ ਚੁੱਕਾ ਕੋਈ 500-600 ਬੱਚਾ ਸੇਲ ਕਰ ਚੁੱਕਾ। ਜੇ ਜਦੋਂ ਪਹਿਲੀ ਤੁਸੀਂ ਮਸ਼ੀਨ ਜੜੀ ਬਣਾਈਆਂ ਰਸਮੀ ਸੀ ਤੇ ਉਹ ਤੇ ਕਿਰੇ ਲੱਗਦਾ ਸੀ ਤੇ ਕਿੰਨਾ ਸਮਾਂ ਲੱਗਦਾ। ਉਹ ਤੇ ਲੱ ਤੇ 2500 ਦੇ ਵਿੱਚ ਮੇਰੇ ਮਤਲਬ ਮਸ਼ੀਨ ਤਿਆਰ ਹੋ ਗਈ ਸੀ ਤੇ ਉਹ ਮਸ਼ੀਨ ਦਾ ਸਾਰਾ ਪ੍ਰੋਸੈਸ ਦੱਸੋ ਕਿ ਉਹ ਕਿਵੇਂ ਸਾਰਾ ਜੀਵਾਨ ਲਗਾਉਂ ਕਿਵੇਂ ਉਹ ਮਾਰਕੀਟ ਵਿੱਚੋਂ ਪ੍ਰੋਸੈਸ ਕੀਤਾ ਜਾਂ ਕਿਵੇਂ ਜਿਵੇਂ ਨਹੀਂ ਨਹੀਂ ਜੀ ਉਹ ਨਾ ਜੇ ਆਨਲਾਈਨ ਸਮਾਨ ਮੰਗਾ ਲੀਦਾ ਇਹਨਾਂ ਦਾ ਜਦੋਂ ਇਹਦਾ ਕੰਟਰੋਲਰ ਹੋ ਗਿਆ ਕੇ ਕੇ ਦੇ ਵਿੱਚ ਪੱਖਾ ਲੱਗਦਾ ਬਲਬ ਲੱਗਦੇ ਨੇ ਤੇ ਇੱਕ ਜਿਹੜੀ ਪੇਟੀ ਹੁੰਦੀ ਆ ਥਰਮੋਕੋਲ ਦੀ ਪੇਟੀ ਹੁੰਦੀ ਆ ਕੇ ਤੇ ਥਰਮੋਕੋਲ ਦੀ ਪੇਟੀ ਨੂੰ ਪਹਿਲਾ ਟੇਬਲ ਨਾਲ ਵੇਟ ਕੇ ਫਿਰ ਉਹਦੇ ਵਿੱਚ ਇੱਕ ਕੰਟਰੋਲਰ, ਬਲਬ ਤੇ ਇੱਕ ਪੱਖਾ ਲਾਉਣਾ ਪੈਂਦਾ। ਫਿਰ ਉਹਦੇ ਨਾਲ ਹੀਟ ਜਿਹੜੀ ਕੰਟਰੋਲ ਕਰਦਾ ਕਿੰਨੀ ਹੀਟ ਚਾਹੀਦੀ, ਕਿੰਨੀ ਡਾਊਨ ਚਾਹੀਦੀ ਉਹ ਸਾਰਾ ਉਹਦੇ ਵਿੱਚ ਕੰਟਰੋਲ ਹੁੰਦਾ। ਹਾਂਜੀ। ਹਾਂਜੀ। ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਮੰਨ ਲੋ ਕਿ ਇਹ ਕਿੰਨੇ ਵਾਲੀ ਜਿਹੜੀ ਪੈਲੀ ਬਣਾਈ ਤੁਸੀਂ ਇਹ 2500 ਰੁਪਏ ਦੀ ਬਣਾਈ ਹੈ ਜੀ। ਹਾਂਜੀ। ਉਸ ਤੋਂ ਬਾਅਦ ਹੋਰ ਤੁਹਾਡੇ ਕੋਲ ਕਿੰਨੀਆਂ ਮਸ਼ੀਨਾਂ ਚੱਲਣਗੀਆਂ? ਮੇਰੇ ਕੋਲ ਇਸ ਟਾਈਮ 3 ਮਸ਼ੀਨਾਂ ਨੇ ਜੀ। ਹਾਂਜੀ। 2500 ਵਾਲੀ ਇੱਕ ਹੈ, 2500 ਵਾਲੀ ਇੱਕ, 70 ਵਾਲੀ ਇੱਕ। ਚਤੁਰ ਹਾਂਜੀ ਇਹ ਜੋ ਪ੍ਰਸ਼ਾਸਨ ਤੁਸੀਂ ਚਾਲੂ ਕੀਤਾ ਵਾ ਇਹ ਸਿਆਲ ਚ ਕੀਤਾ ਗਰਮੀ ਚ ਕੀਤਾ ਨਹੀਂ ਇਹ ਜੀ ਗਰਮੀ ਚ ਕੀਤਾ ਹੈ ਅੱਜ ਕੱਲ ਦਾ ਟਾਈਮ ਸੀ ਜਦੋਂ ਸ਼ੁਰੂ ਕੀਤਾ ਸੀ ਸਾਲ ਹੀ ਹੋ ਗਿਆ ਇੱਕ ਸਾਲ ਦਾ ਤੇ ਇੱਕ ਸਾਲ ਦੇ ਵਿੱਚ ਹੁਣ ਮਤਲਬ 6-700 ਬੱਚੇ ਨੇ ਕਰ ਜਿਵੇਂ ਮੌਸਮ ਚੇਂਜ ਹੁੰਦਾ ਵਾ ਮੌਸਮ ਦੇ ਹਿਸਾਬ ਨਾਲ ਇਹਦੇ ਵਿੱਚ ਕੁਝ ਕਰਨੀ ਪੈਂਦੀ ਹੈ ਪ੍ਰਸ਼ਾਸਨ ਵੀ ਚੇਂਜ ਕਰਨੇ ਪੈਂਦੇ ਹੋਣਗੇ ਮੌਸਮ ਦਾ ਹਿਸਾਬ ਨਾਲ ਇਹ ਕਿ ਜਿੱਦਾਂ ਹੁਣ ਗਰਮੀ ਆ ਗਰਮੀ ਦੇ ਵਿੱਚ ਬਾਹਰ ਦਾ ਟੈਂਪਰੇਚਰ ਵੀ ਮਤਲਬ ਜ਼ਿਆਦਾ ਹੋ ਜਾਂਦਾ ਹੁਣ ਸਾਨੂੰ ਚਾਹੀਦਾ 37.7 ਟੈਂਪਰੇਚਰ ਚਾਹੀਦਾ ਇਹਦਾ ਤੇ ਬਾਹਰ ਦਾ ਟੈਂਪਰੇਚਰ 38 ਹੋ ਜਾਂਦਾ 39 ਹੋ ਜਾਂਦਾ ਉਹਦੇ ਵਾਸਤੇ ਫਿਰ ਸਾਨੂੰ ਕੋਲਰ ਲਾਉਣਾ ਪਏਗਾ ਮਸ਼ੀਨ ਦੇ ਲਾਗੇ ਵੀ ਥੋੜਾ ਹੀਟ ਜਿਹੜੀ ਕਮਰੇ ਨੂੰ ਸੈੱਟ ਕਰਨ ਵਾਸਤੇ ਇਹ ਗਰਮੀਆਂ ਦੇ ਹਾਂਜੀ ਗਰਮੀਆਂ ਦੇ ਸਿਆਲ ਦੇ ਵਿੱਚ ਸਰਦੀ ਦੇ ਵਿੱਚ ਸਿਆਲ ਦੇ ਵਿੱਚ ਨਹੀਂ ਕੋਈ ਜ਼ਰੂਰਤ ਸਿਆਲ ਦੇ ਵਿੱਚ ਤੋਂ ਆਟੋਮੈਟਿਕ ਉਹਨਾਂ ਪੂਰਾ ਆਪਣਾ ਸੈੱਟ ਰੱਖਣਾ ਹੁੰਦਾ ਗਰਮੀ ਜੇ ਥੋੜੀ ਜ਼ਰੂਰਤ ਪੈਂਦੀ ਜਦੋਂ ਰਾਤੀ ਤੇ ਕਿਤੇ ਜਿਹੜੀ ਸਰਦੀ ਚ ਆਉਂਦੀ ਆ ਕਿ ਜਾਂ ਸਿਆਲ ਚ ਆਪਣੇ ਗਰਮੀ ਚ ਆਉਂਦੀ ਦਿੱਕਤ ਜ਼ਿਆਦਾ ਜਿਹੜੀ ਹੈ ਨਾ ਮਸ਼ੀਨ ਦੀ ਟੈਂਪਰੇਚਰ ਦੀ ਉਹ ਗਰਮੀ ਚ ਹੁੰਦੀ ਹੈ ਲੇਕਿਨ ਬੱਚੇ ਸਾਹਮਣੇ ਦਿੱਕਤ ਜਿਹੜੀ ਹੈ ਉਹ ਸਿਆਲ ਚ ਹੁੰਦੀ ਹੈ ਇਹ ਕਿਨੋ ਜਿਹੜਾ ਦੋਵਾਂ ਦੇ ਵਿੱਚ ਮੈਂ ਕੀਤਾ ਵਾ ਬਲ ਜ਼ਿਆਦਾ ਜਿਹੜੀ ਆ ਮਸ਼ੀਨ ਜਿਹੜੀ ਆ ਰਿਜ਼ਲਟ ਜਿਹੜਾ ਵਧੀਆ ਕਰਕੇ ਮੌਸਮ ਦੇ ਦੇ ਰਿਹਾ ਰਿਜ਼ਲਟ ਇਹ ਜੀ ਆਪਣੇ ਹੱਥ 'ਚ ਜੇ ਆਪਾਂ ਟੈਂਪਰੇਚਰ ਨੂੰ ਸੈੱਟ ਰੱਖਦੇ ਵਾਂ ਤੇ 100% ਰਿਜ਼ਲਟ ਨਿਕਲੇਗਾ ਜੇ ਟੈਂਪਰੇਚਰ ਵੱਧ ਗਿਆ ਟੈਂਪਰੇਚਰ ਡਾਊਨ ਹੋ ਗਿਆ ਤੇ ਉਹ ਦੇ ਵਿੱਚ ਫਿਰ ਕਮੀ ਪੇਸ਼ੀ ਰਹਿ ਗਈ ਤਾਂ ਫਿਰ ਰਿਜ਼ਲਟ ਨਹੀਂ ਆਏ ਜਿਵੇਂ ਤੂੰ ਗਰਮੀ ਚ ਲਾ ਦਿੰਦੇ 60 ਆਂਡੇ ਲਾ ਦਿੰਦੇ ਗਰਮੀ 60 ਦੇ ਸਾਢੇ ਹੀ ਮਤਲਬ ਰੈਸਕਿਉ ਹੁੰਦੇ ਨਿਕਲ ਆਉਂਦੇ ਤੇ ਜੇ ਸਿਆਲ ਦੇ ਵਿੱਚ ਜਿਹੜਾ ਪ੍ਰੋਸੈਸਰ ਦੁਬਾਰਾ ਲਾਉਂਦੇ ਜੋ ਤਾਰੇ ਉੱਚ ਮੁਸ਼ਕਲ ਆਉਂਦੀ ਹੈ ਕਿ ਉਹ ਨਹੀਂ ਨਹੀਂ ਇਹ ਤਾਂ ਉਹ ਮਤਲਬ ਮਸ਼ੀਨ ਦੇ ਵਿੱਚ ਟੈਂਪਰੇਚਰ ਲੱਗਣਾ ਕੰਟਰੋਲਰ ਆਣਾ ਉਹ ਕੰਟਰੋਲਰ ਦੇ ਜਿੰਨਾ ਨੂੰ ਹੀਟ ਚਾਹੀਦੀ ਉੰਨੀ ਉਹਦੇ ਵਿੱਚ ਰੱਖਣੀ ਰੱਖਣੀ ਹੈ ਠੀਕ ਠਾਕ ਹਾਂਜੀ ਸਿਆਲ ਦੇ ਫਤ ਮਤਲਬ ਉਹਦੇ ਵਿੱਚ ਜਾਨੀ ਕਿ ਬਲਬ ਵਗੈਰਾ ਜਾਂ ਹੋਰ ਜੋ ਸਿਸਟਮ ਆ ਚੇਰ ਕਰਨਾ ਪੈਂਦਾ ਨਹੀਂ ਸਿਆਲ ਦੇ ਵਿੱਚ ਮਤਲਬ ਉਹ ਉਹ ਹੀ ਆ ਤੇ ਇਹਦੇ ਹੁੰਦੇ ਨੇ ਮਤਲਬ ਜਿੱਦਾਂ ਆਪਾਂ ਸੈਟਾਂ ਦਾ ਸਰਾਖ ਕੱਢਦੇ ਹਾਂ ਹਾਂਜੀ ਹਵਾ ਵਾਸਤੇ ਉਹ ਮਤਲਬ ਥੋੜੇ ਘੱਟ ਕਰਦੇ ਪੈਂਦੇ ਨੇ ਦੋ ਜਾਂ ਤਿੰਨ ਛੜਦੀਦੇ ਨੇ ਬਾਕੀ ਬੰਦ ਕਰਦੀਦੇ ਨੇ ਇਹ ਜੇ ਕਿ ਨਵਾਂ ਮਤਲਬ ਨੌਜਵਾਨ ਨੇ ਜਾ ਕੇ ਇਹਨੇ ਸੈਟਪ ਲਾਉਣਾ ਮਤਲਬ ਕਿੰਨਾ ਥਾਂ ਤੇ ਕਿਦਾਂ ਦਾ ਮਾਹੌਲ ਚਾਹੀਦਾ ਸਾਰੀ ਮਤਲਬ ਜਾਣਕਾਰੀ ਇਹ ਜੀ ਆਪਣਾ ਘਰ ਦੇ ਵਿੱਚ ਸ਼ੁਰੂ ਕਰ ਸਕਦੇ ਹਾਂ ਬਹੁਤਾ ਥਾਂ ਨਹੀਂ ਚਾਹੀਦਾ ਇਹਦੇ ਵਾਸਤੇ ਜੇ ਆ ਘਰ ਵਿੱਚ ਥੋੜਾ ਜਿਹਾ ਕੰਮ ਕਰਨਾ ਹੋਵੇ ਵੱ ਤੇ ਉਹਦੇ ਵਿੱਚ ਕਰ ਸਕਦੇ ਨੇ ਤੇ ਉਹਦੇ ਵਿੱਚ ਘੱਟੋ ਘੱਟ ਵੀ ਤੇ 3-400 ਜਾਨਵਰ ਜਿਹੜਾ ਆ ਸਕਦਾ 3-400 ਹਾਂਜੀ ਮਸ਼ੀਨਵਾਸ ਤੇ ਜਾਂ ਕੁਝ ਵੀ ਨਹੀਂ ਚਾਹੀਦਾ ਮਸ਼ੀਨਵਾਸ ਤੇ ਇੱਕ ਘਰ ਦਾ ਫੋਨਾ ਪਿਆ ਉਹਦੇ ਵਿੱਚ ਰਖੜ ਉੱਤੇ ਚਲਾ ਦਿਓ ਬਹੁਤ ਇਹ ਜੇ ਤੁਹਾਡੇ ਮੈਂ ਦੇਖਿਆ ਜਾਨਵਰ ਚੌਂਕ ਫਿਰਨ ਮਿੱਡੇ ਥੋੜਾ ਬਹੁਤਾ ਗਾੜੀ ਮਤਲਬ ਥੋੜਾ ਫਰਸਾਂ ਚਾਹੀਦਾ ਖਾਲੀ ਹਾਂਜੀ ਹਾਂਜੀ ਨਹੀਂ ਉਹ ਤੇ ਮਤਲਬ ਕੋਈ ਬਨਵਾਸ ਤੇ ਬੱਚਿਆਂ ਨੂੰ ਚਾਹੀਦੇ ਨਾ ਬਾਹਰ ਖੁੱਲੀ ਜੇ ਫਰੀ ਰੇਂਜ ਦਾ ਕੰਮ ਕਰਨਾ ਹੋਵੇ ਹੋਰ ਥੋੜੀ ਜਗ੍ਹਾ ਚਾਹੀਦੀ ਹੈ ਮਤਲਬ ਇੱਕ ਨਾਲ ਦੋ ਨਾਲ ਸਾਹ ਹੋਵੇ ਨਾ ਬੰਦੇ ਕੋਲ ਤੇ ਬੜਾ ਵਧੀਆ ਆਰਾਮ ਨਾਲ ਬਿਜ਼ਨਸ ਕਰ ਇਹ ਆਪਾਂ 1 ਮਹੀਨੇ ਤੋਂ ਪਹਿਲਾਂ ਨਹੀਂ ਬਾਹਰ ਕੱਢਦੇ ਇਹਨਾਂ ਨੂੰ ਫਿਰ 1 ਮਹੀਨੇ ਦਾ ਜਦੋਂ ਬੱਚੇ ਹੋ ਜਾਂਦੇ ਨੇ ਫਿਰ ਇਹਨਾਂ ਨੂੰ ਥੋੜਾ ਫਲੇ ਛੱਡੀ ਦੇ ਜਦੋਂ ਮਤਲਬ ਇਹ ਨਿਕਲ ਜਾਂਦੇ ਫਿਰ ਆਹਸਤਾ ਹੌਸਤਾ ਜਿਦਾ ਦਾ ਟੈਂਪਰੇਚਰ ਵੀ ਜਿਹੜਾ ਥੋੜਾ ਬਹੁਤ ਚੇਂਜ ਕਰਨਾ ਪੈਂਦਾ ਉਹ ਤੇ ਜਿਹਦਾ ਇੱਕ ਜਦੋਂ ਪਹਿਲੇ ਦਿਨ ਤੋਂ ਨਿਕਲਦੇ ਨੇ ਇੱਕ ਦਿਨ ਤੋਂ ਲੈ ਕੇ 15 ਦਿਨ ਦੇ ਵਿੱਚ ਵਿੱਚ ਆਪਾਂ ਇਹਨਾਂ ਦਾ ਬਾਰ ਬਲ ਟੈਂਪਰਚਰ ਲੈ ਕੇ ਆਉਣਾ ਹੁੰਦਾ ਪਹਿਲੇ ਦਿਨ ਤੋਂ ਮਤਲਬ ਚਾਲੂ ਕਰਦਾ ਥੋੜਾ ਥੋੜਾ ਘਟਾ ਮਾ ਚਾਲੂ ਕਰੀਦਾ ਹਾਂਜੀ ਤੇ ਇਹ ਜਦੋਂ ਪਹਿਲੀ ਵਾਰ ਤੁਸੀਂ ਲਿਆਂਦਾ ਸਾਰਾ ਸੈਟਅਪ ਕੀਤਾ ਤੇ ਘਰ ਦੇ ਵਿੱਚ ਇਹਨਾਂ ਪਾਸਟਰ ਕਰਦੇ ਨੇ ਕਿ ਆ ਵੀ ਕੀ ਪਰ ਇਸ ਟਾਈਮ ਦੇਖੋ ਵੀ ਸਾਰਾ ਪਰਿਵਾਰ ਮੇਰਾ ਅਮਰਦਾ ਰਹੀ ਹੈ ਸਾਰੇ ਮੇਰੇ ਨਾਲ ਸਾਰਾ ਕੰਮ ਕਰਾਉਂਦੇ ਨੇ ਵੀ ਜਿਵੇਂ ਘਰਾਂ ਦੇ ਵੇਖੀ ਦਾ ਮਾਰਬਲ ਪੱਥਰ ਲੱਗੇ ਨੇ ਵਧੀਆ ਮੋਲ ਲੱਗਾ ਤੇ ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਅਕਸਰੀ ਨਕਸ਼ਾਉਂਦੇ ਕਰਦੀਆਂ ਨੇ ਨਹੀਂ ਨਹੀਂ ਉਹ ਤਾਂ ਸਾਡਾ ਸਾਡਾ ਸੈਪਰੇਟ ਐਕਸਾਈਡ ਤੇ ਹੈ ਜੀ ਉਹ ਆਪਾਂ ਪਸ਼ੂਆਂ ਵਾਲਾ ਸੀਗਾ ਉਹਦੇ ਵਿੱਚ ਆਪਾਂ ਸਾਰਾ ਕੀਤਾ ਹੋਇਆ ਤੇ ਉਹ ਅਲੱਗ ਗਿਆ ਘਰ ਤੋਂ ਮਤਲਬ ਸਾਈਡ ਤੇ ਹੀ ਥੋੜਾ ਤੇ ਬਹੁਤ ਵਧੀਆ ਕੋਈ ਚੱਕਰ ਨਹੀਂ ਇਹ ਹੁਣ ਮਤਲਬ ਇਹਨਾਂ ਸੈਟਅਪ ਲਾਉਂਦੇ ਮਤਲਬ ਕਿੰਨੀ ਮਤਲਬ ਕਿ ਅੱਜ ਦੀ ਮਤਲਬ ਵਰਤੇ ਸਾਰੀ ਜਗ੍ਹਾ ਖਰਚਾ ਲਾਉਂਦਾ ਖਰਚਾ ਮੇਰਾ ਵੱਲੋਂ ਪਹਿਲਾਂ ਤਾਂ ਜਿਹੜਾ ਬਰਾਏ 2500 ਦੀ ਪੇਟੀ ਬਣਾਈ ਸੀ ਉਸ ਤੋਂ ਬਾਅਦ ਫਿਰ ਜਿਹੜੀ ਦੂਸਰੀ ਬਣੀ ਆ ਉਹ 55000 ਰੁਪਏ ਦੀ ਦੋ ਬਣੀਆਂ ਸੀਗੀਆਂ ਹਾਂਜੀ ਮਤਲਬ 11000 15000 ਦੇ ਵਿੱਚ ਮੇਰੀ ਮਸ਼ੀਨਾਂ ਸੀਗੀਆਂ ਤੇ ਬਾਕੀ ਕੋਈ 5-7 ਸੌ ਤੋਂ ਨਾ ਜਾਨਵਰ ਬਾਅਦ ਚੁਲਿਆ ਬੇਹਬਾਰੋਂ ਛੋਟੇ ਲਿਆਂਦੇ ਵੱਡੇ ਕਰਕੇ ਉਹਨਾਂ ਦੇ ਆਂਦੇ ਲੈ ਕੇ ਗਾੜੀ ਫਿਰ ਬੱਚੇ ਗਾੜੀ ਤਿਆਰ ਕੀਤੀ ਹੁਣ ਤੇ ਤੁਹਾਨੂੰ ਮੇਰੇ ਖਿਆਲ ਨਾਲ ਜਿਹੜੇ ਵੀ ਇਹ ਆਲੇ ਵਗੈਰਾ ਮੇਰੇ ਕੋਲ ਕਰੋ ਰੈਸਕੂ ਹੁੰਦੇ ਹੋਣਗੇ ਆਹ ਸਾਰੇ ਆਪਣੇ ਘਰ ਦੇ ਹੀ ਹੁੰਦੇ ਹਾਂ ਹਾਂ ਜੀ ਤੁਹਾਡੇ ਕੋਲ ਜਰੀ ਬਰੀਡਾਂ ਤਕਰੀਬਨ ਕਾਫੀ ਹੋ ਗਈਆਂ ਹਾਂਜੀ ਕਾਫੀ ਬਰੀਡਾਂ ਨੇ ਮੇਰੇ ਕੋਲ ਇਸ ਟਾਈਮ ਹੈਗੇ ਨੇ ਟਰਕੀ ਨੇ ਸਿਲਕੀ ਆ ਆਰ ਆਰ ਕੜਕਨਾਥ ਆ ਫਿਰ ਕਰੈਲਰ ਆ ਡਬਲ ਐਫ ਸੀ ਜੀ ਨੂੰ ਬੋਲਦੇ ਨੇ ਉਹ ਨੇ ਜੀ ਤੇ ਫਿਰ ਅਸੀਲ ਆ ਫਿਰ ਉਹਦੇ ਵਿੱਚ ਇੱਕ ਚਕੋਰਾ ਵੀ ਆਈਆਂ ਨੇ ਬਟੇਰੇ ਵੀ ਆਗੇ ਨੇ ਹਾਂਜੀ ਇਹ ਮਤਲਬ ਜਿਆਦੀ ਡਿਮਾਂਡ ਹੈ ਕਿੰਨੇ ਜਨਰਾਂ ਦੀ ਜਿਆਦੀ ਆਉਂਦੀ ਹੈ ਡਿਮਾਂਡ ਜ਼ਿਆਦਾ ਹੈਗੀ ਹੈ ਜੀ ਖਰਚ ਵਾਸਤੇ ਆ ਰਹੀ ਆਰ ਦੀ ਜਿਹੜੇ ਆਂਡੇ ਵਾਲੀ ਬਰੀਡ ਹੈ ਜਿਹੜੇ ਵੱਲੋਂ ਜਿਨ੍ਹਾਂ ਨੇ ਸਿਰਫ ਆਂਡੇ ਵਾਸਤੇ ਕੰਮ ਕਰਵਾ ਘਰ ਜਿਨ੍ਹਾਂ ਨੇ ਆਂਡੇ ਖਾਣੇ ਜਾਂ ਆਂਡੇ ਲੈਣੇ ਵੇਚਣੇ ਕਰ ਰਹੇ ਉਹ ਆ ਰਿਹਾ ਤੇ ਡਬਲ ਐਫ ਜੀ ਇਹ ਆਡੇ ਘਰ ਦੇ ਵਿੱਚ ਕਿਉਂ ਜ਼ਿਆਦਾ ਇਸਤੇਮਾਲ ਹੁੰਦੇ ਨੇ ਕੀ ਇਹਨਾਂ ਦਾ ਇਜ ਖਾਸ ਕੀ ਹੈ ਇਹ ਜਿਹੜੇ ਦੇਸੀ ਫਰੰਡ ਤੁਹਾਨੂੰ ਬਾਹਰ ਜਿਹੜਾ ਫਰੀ ਰੇਜ ਵਿੱਚ ਰੱਖਦੇ ਆ ਤੇ ਇਹ ਤੁਸੀਂ ਇੱਕ ਅੰਡਾ ਖਾ ਲੋ ਤੇ ਜਿਹੜੇ ਬਾਜ਼ਾਰ ਚ ਮਿਲਦੇ ਨੇ ਉਹਦੇ ਡ్రਾਈਵਰ ਦੇ ਮਿਲਦੇ ਨੇ ਜਿਹੜੇ ਦੂਸਰੇ ਹੁੰਦੇ ਨੇ ਉਹ 10 ਗਾ ਬਰਾਬਰ ਆ ਜਿਹੜਾ ਕਰਕਨਾਥ ਹੈ ਇਹ ਜਿਹੜਾ ਮਤਲਬ ਕਾਫੀ ਜ਼ਰੀਏ ਦੀ ਮਾਨਤਾ ਜਿੰਨੀ ਬੜੀ ਕਰਕਨਾਥ ਦਾ ਜਿਹੜਾ ਅੰਡਾ ਨਾ ਕਰਕਨਾਥ ਦਾ ਅੰਡਾ ਇਹ ਮਤਲਬ ਸ਼ੂਗਰ ਵਾਲੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਜੇਪ ਜਦੋਂ ਮਾਰੇ ਜਿਹਨੂੰ ਦਮਾ ਹੁੰਦਾ ਸ਼ੂਗਰ ਇੱਕ ਜਿਹੜੇ ਆਪਣੇ ਜਿਮ ਵਾਸਤੇ ਹੁੰਦੇ ਵਿਚ ਇੱਕ ਤੇ ਕੈਸਟਰੋਲ ਫ੍ਰੀ ਆ ਇੱਕ ਜਿਹੜੀ ਫੈਟ ਫ੍ਰੀ ਆ ਦੋ ਚੀਜ਼ਾਂ ਫ੍ਰੀ ਹੈ ਪ੍ਰੋਟੀਨ ਬਹੁਤ ਹੈ ਇਹਦੇ ਵਿੱਚ ਇਹ ਜਿਹੜੀ ਬ੍ਰੀਡ ਹੈ ਮੇਰੇ ਖਿਆਲ ਨਾਲ ਬਾਹਰ ਦੀ ਹੈ ਕਿਤੇ ਕਰਕਲਾਸ ਹੈ ਹਾਂਜੀ ਹਾਂਜੀ ਇਹ ਜੰਗਲ ਦੀ ਜੰਗਲਾਂ ਚ ਰਹਿੰਦੀ ਸੀ ਆਹ ਇਹ ਜੰਗਲੀ ਬ੍ਰੀਡ ਆ ਪਰ ਇਹਦਾ ਆਂਡਾ ਜਿਹੜਾ ਵਾ ਉਹ ਬਹੁਤ ਹੈ ਇਹਦਾ ਮੀਟ ਵੀ ਕਾਲਾ ਹੁੰਦਾ ਹਾਂਜੀ ਆਂਡਾ ਬਹੁਤ ਵਧੀਆ ਹੈ ਇਹਦਾ ਇਹਦਾ ਕੋਈ ਟੇਸਟ ਜਿਹਦਾ ਵਿੱਚ ਕੋਈ ਫਰਕ ਉਜਾਤ ਨਹੀਂ ਟੇਸਟ ਕੋਈ ਫਰਕ ਨਹੀਂ ਟੇਸਟ ਸੇਮ ਹੈ ਦੇਸੀਆਂ ਦੇ ਵਰਗਾ ਹਾਂ ਮਤਲਬ ਉਹ ਉਸੇ ਹਿਸਾਬ ਜਿਵੇਂ ਇੱਕ ਦੇਸੀਆਂ ਦਾ ਦੂਜਾ ਉਹ ਆਂਡੇ ਦੇ ਵਿਸ਼ਾਦ ਚ ਕੋਈ ਫਰਕ ਨਹੀਂ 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 ਸਾਇਦ ਚ ਕੋਈ ਫਰਕ ਨਹੀਂ ਹੈ ਸੇਮ ਹੈ ਦੇਸੀਆਂ ਦੇ ਜਿਵੇਂ ਜੀ ਦੇਸੀ ਹੈ ਵੀ ਹਾਂਜੀ ਤੇ ਜਿਹੜਾ ਮਤਲਬ ਹੁਣ ਮਤਲਬ ਕਿੰਨੀ ਤੁਹਾਨੂੰ ਮਤਲਬ ਮਹੀਨੇ ਦਾ ਜਿਹੜਾ ਇਹਦਾ ਮਤਲਬ ਸਾਰਾ ਖਰਚਾ ਵਗੈਰਾ ਕੱਢ ਕੇ ਕਿੰਨਾ ਪ੍ਰਾਪਤ ਹੋਏਗਾ ਮਨ 35000 ਰੁਪਏ ਦਾ ਆਰਾਮ ਨਾਲ ਜੀ 35000 ਹਾਂ ਜੀ ਤੇ ਜਿਹੜੇ ਮਤਲਬ ਹੁਣ 20-20 30 ਲੱਖ ਰੁਪਏ ਲਾ ਕੇ ਨੌਜਵਾਨ ਜਿਹੜੇ ਨੇ ਉਧਰ ਨੂੰ ਮੁੰਮਚ ਕਰਨ ਦੇ ਕਹਦੇ ਆਦੇ ਹੀ ਜਾ ਕੇ ਕੰਮ ਕਰਨ ਦੇ ਨੇ ਉੱਥੇ ਵੀ ਫਾਰਮਰ ਦੇ ਵਿੱਚ ਲੱਗੇ ਨੇ ਉਹਨਾਂ ਨੂੰ ਕੀ ਮੈਸੇਜ ਦੇਖੋ ਜੀ ਮੈਂ ਵੀ ਮਤਲਬ ਕਬਾਇਤ ਦੇ 6-7 ਸਾਲ ਲਾ ਕੇ ਆਇਆ ਸੀ ਮੈਂ ਡਰਾਈਵਰੀ ਕਰਦਾ ਸੀ ਪਰ ਕੰਮ ਵੀ ਕੋਈ ਏਡਾ ਭਾਰਾ ਨਹੀਂ ਸੀ ਬੱਸ ਚਲਾਉਂਦਾ ਸੀ ਆਰਾਮ ਦਾ ਸਵਾਰੀ ਲਾਹ ਨਹੀਂ ਲਾਦ ਨਹੀਂ ਸਪੈਸੰਜਰ ਦਾ ਕੰਮ ਹੈਗਾ ਬਹੁਤ ਵਧੀਆ ਕੰਟਰੀ ਸੀ ਬਹੁਤ ਵਧੀਆ ਕੰਪਨੀ ਸੀ ਪੈਸੇ ਵੀ ਚੰਗੇ ਬਣਦੇ 60-70000 ਰੁਪਏ ਮਹੀਨੇ ਦਾ ਘਰ ਪਹੁੰਚਦਾ ਸੀ ਖਾ ਪੀ ਵੀ ਉੱਥੇ ਮੈਂ ਪਰ ਲੇਕਿਨ ਸੌ ਲਿਆ ਕੰਮ ਕਰ ਲਿਆ ਸੌ ਲਿਆ ਖਾ ਲਿਆ ਕੰਮ ਕਰ ਲਿਆ ਬਸ ਇਹ ਮੁਝੇ ਮਤਲਬ ਫਰੀ ਜੀ ਹੈ ਮੈਨੂੰ ਜਿੱਦਾ ਆਜ਼ਾਦੀ ਚ ਨਹੀਂ ਆ ਗਈ ਆਪਣੇ ਕੰਮ ਦੇ ਵਿੱਚ ਆਜ਼ਾਦੀ ਆ ਜਦੋਂ 2 ਘੰਟੇ ਕੰਮ ਕਰਦੇ ਸਵੇਰੇ 2 ਸ਼ਾਮ ਨੂੰ ਮੁੜ ਕੇ ਆਰਾਮ ਨਾਲ ਬੈਠਾ ਨੇ ਇਹਦੇ ਵਿੱਚ ਜਾਨਕੀ ਪਰਿਵਾਰਕ ਮੈਂਬਰ ਨੂੰ ਸਹਿਯੋਗ ਦੇ ਰਹੇ ਨੇ ਕਿ ਪੂਰਾ ਜੀ ਪੂਰਾ ਪਰਿਵਾਰਕ ਪੂਰਾ ਜੀ ਕਿ ਤੁਹਾਨੂੰ ਗਾਂ ਕਲਪ ਗਾਂਪਾਂ ਚੱਲ ਜਾਂਦੇ ਕੋ ਫੀਡ ਵਗੈਰਾ ਚੱਲ ਜਾਂਦੇ ਹਾਂ ਵੀ ਮੰਗਰੋ ਕਰਦੇ ਸਾਰਾ ਕਰ ਲੈਂਦੇ ਨੇ ਜੀ ਉਹ ਮਸ਼ੀਨਾਂ ਦਾ ਵੀ ਦੇਖ ਲੈਂਦੇ ਨੇ ਜਾਨਵਰ ਨੂੰ ਫੀਡ ਪਾਉਣੀ ਉਹ ਵੀ ਪਾ ਦਿੰਦੇ ਸਾਰਾ ਕੁਝ ਕਰ ਲੈਂਦੇ ਨੇ ਜੀ ਇਹ ਮਸ਼ੀਨਾਂ ਦੇ ਵਿੱਚ ਜਿਵੇਂ ਆਡੇ ਲੱਗੇ ਨੇ ਇਹਨਾਂ ਨੂੰ ਮਤਲਬ ਚੇਦ ਵਗੈਰਾ ਕਰਨਾ ਪੈਂਦਾ ਉਹ ਮਤਲਬ ਰੋਟੀ ਘਮਾਉਣੇ ਪੈਂਦੇ ਰੋਟੇਟ ਕਰਨੇ ਪੈਂਦੇ ਮਤਲਬ ਦਿਨ ਚ ਚਾਰ ਵਾਰੀ ਤਿੰਨ ਚ ਚਾਰ ਵਾਰੀ ਦਿਨ ਚ ਚਾਰ ਵਾਰੀ ਘਮਾਉਣੇ ਪੈਂਦੇ ਰੋ ਕੋਈ ਜ਼ਿਆਦਾ ਵੱਡਾ ਕਮਣੀ ਆ ਉਹਦੇ ਦੇਵਾ ਜਤੈਨ ਘੰਟੇ ਬਾਅਦ ਕਮਾ ਰਹੇ ਹਾਂਜੀ ਉਹ ਤੇ ਫਿਰ ਕੋ ਟੇਕ ਨਾ ਕਰਦੇ ਹੋ ਗੇ ਜਾ ਕੇ ਮੈਂ ਸਾਰਾ ਨਹੀਂ ਨਹੀਂ ਉਹਦੇ ਮਤਲਬ ਨਿਸ਼ਾਨ ਲਾ ਕੇ ਰੱਖ ਦਿੱਤੇ ਨੇ ਵਿੱਚ ਤੇ ਪਤਾ ਲੱਗ ਜਾਂਦਾ ਵੀ ਕੋ ਮੈਂ ਤੇ ਨਹੀਂ ਕੋ ਮੇਰ ਦਾ ਪਤਾ ਲੱਗ ਜਾਂਦਾ ਹਾਂਜੀ ਉਹ ਤੇ ਸੋਈ ਕਿ ਨਹੀਂ ਹੈ ਜੀ ਹਾਂ ਤੇ ਜਿਹੜੇ ਹੁਣ ਮੇਰੇ ਖਿਆਲ ਨਾਲ ਪਾਇਏ ਹੀ ਮੇਰੇ ਖਿਆਲ ਨਾਲ ਕਿੰਨੇ ਦਿਨਾਂ ਤੱਕ ਜਿਹੜਾ ਨਿਕਲਣਾ ਮੇਰੇ ਖਿਆਲ ਨਾਲ ਇੱਕ ਦੋ ਦਿਨਾਂ ਦੇ ਮੇਰੇ ਖਿਆਲ ਨਾਲ ਬੱਚੇ ਨਿਕਲੇ ਨੇ ਬਾਅਦ ਆ ਬੱਚੇ ਹੁਣ ਨਿਕਲੇ ਨੇ ਦੋ ਦਿਨ ਦੇ ਹੋ ਗਏ ਨਿਕਲੇ ਨੇ ਹੁਣ ਫਿਰ ਕੱਲ ਜਾਂ ਪਰਸੋਂ ਫਿਰ ਨਿਕਲਣ ਵਾਲੇ ਆ ਇਹ ਕਿੰਨੇ ਦਿਨ ਤੱਕ ਮਸ਼ੀਨ 'ਚ ਰਹਿੰਦੇ ਤੇ ਉਸ ਤੋਂ ਬਾਅਦ ਜਿਹੜੇ ਨੇ ਜ਼ਮੀਨ ਤੇ ਮਗਾ ਇਹ 21 ਦਿਨ ਤੱਕ ਮਤਲਬ ਮਸ਼ੀਨ ਚ ਹੁੰਦੇ ਜੀ 21 ਦਿਨ ਬਾਅਦ ਬੱਚੇ ਨਿਕਲ ਹੁੰਦੇ ਆ ਫਿਰ ਉਹਨਾਂ ਨੂੰ ਮਤਲਬ ਬਰੂਡਰ ਦੇ ਵਿੱਚ ਰੱਖਾ 7 ਦਿਨ ਹਾਂਜੀ ਉਸ ਤੋਂ ਬਾਅਦ ਫਿਰ ਵੱਡਾ ਬਰੂਡਰ ਉਹਨੇ ਵੱਡੇ ਰੂਮ ਚ ਲੈ ਜਾਂਦੇ ਆ ਆਪਾਂ 15 ਦਿਨ ਬਾਅਦ ਫਿਰ ਨਾਰਮਲ ਚ ਸੜ ਦਿੰਦੇ ਹਾਂਜੀ ਹਾਂਜੀ ਤੇ ਇਹ ਜਿਹੜੇ ਮਤਲਬ ਇਸ ਤੋਂ ਇਲਾਵਾ ਜਿਹੜੀਆਂ ਮਤਲਬ ਹੋਰ ਬਲੀਡਾਂ ਨੇ ਜਿਵੇਂ ਮਤਲਬ ਜਿਹੜੀਆਂ ਕਰਦੀਆਂ ਨੇ ਇੱਕ ਲੱਗਦਾ ਨਹੀਂ ਕਿਵੇਂ ਕਿਵੇਂ ਕੁਦਰਤ ਨਾਲ ਥੋੜੀ ਜਿਹੀ ਮਦਦ ਕੀਤਾ ਜਾਂਦਾ ਖਾਸ ਕਰਕੇ ਨਹੀਂ ਨਹੀਂ ਜੀ ਉਹ ਤੇ ਦੇਖੋ ਜੀ ਜੇ ਹੁਣ ਮੁਰਗੀ ਥਲੇ ਆਪਾਂ ਕਹਿੰਦੇ ਕਿ ਮੁਰਗੀ ਥਲੇ ਬਾ ਕੇ ਬੱਚੇ ਕਢਾਈਏ ਮੁਰਗੀ ਨੇ ਮਤਲਬ ਜਿਹੜਾ ਉਹ 15 ਅੰਡੇ ਤੋਂ ਵੱਧ ਨਹੀਂ ਕੱਢਣਾ। ਮਿਲ ਨਹੀਂ ਸੀਮਾ ਦੀ। ਹਾਂਜੀ ਸੀਮਾ ਜੀ ਫਿਰ ਉਹਨੇ 3 ਮਹੀਨੇ ਜਿਹੜੇ ਉਹਨੇ ਖੈੜਾ ਨਹੀਂ ਛੱਡਣਾ ਬੱਚਿਆਂ ਦਾ। ਤੇ ਉਹਦੇ ਨਾਲ ਫਿਰ ਸਾਡੇ ਆਂਡੇ ਦੀ ਜਿਹੜੀ ਉਹ ਵੀ ਮਤਲਬ ਘਟਦੇ ਨੇ। ਹੁਣ ਅਸੀਂ 3 ਮਹੀਨੇ ਚ ਕਿੰਨੇ ਅੰਡੇ ਲਾਦੇ ਮੁਰਗੀ ਤੋਂ? ਨਹੀਂ ਉਹ ਮੁਰਗੀ ਜਿਹੜੀ 3 ਮਹੀਨੇ ਰੱਖਦੀ ਇਹ ਤਾਂ 21 ਦਿਨਾਂ ਚ ਕਰ ਲੇ। 21 ਉਹਦੇ 21 ਦਿਨ ਬੱਚੇ ਉਹਨੇ ਵੀ ਇੱਕ ਦਿਨ ਬਾਅਦ ਕੱਢਨੇ ਆ। ਹਾਂਜੀ। ਪਰ ਜਿਹੜੇ ਬੱਚੇ ਜਦੋਂ ਛੱਡਦੀ ਆ ਨਾ ਉਹਦੇ ਮਤਲਬ 2 ਮਹੀਨੇ ਤੇ ਕਰਕੇ ਕੱਢਨੇ ਆ। 2 ਮਹੀਨੇ ਤੇ ਕਰਕੇ। ਹਾਂਜੀ 21 ਦਿਨ ਤਾਂ ਬੈਠੀ ਨਹੀਂ ਲੱਗੇ ਉਹ। ਬ ਫਿਰ ਜੇ ਇਹਨੂੰ ਵਕਰੀ ਵੀ ਕਰਦੇ ਆ ਤਾਂ ਵੀ ਨਿਓ ਖੜਾ ਛੱਡ ਦੇ ਇਹ ਜਿਵੇਂ ਤੁਸੀਂ ਕੰਦੇ ਮੁਰਗੀ ਨੂੰ ਲੱਗ ਕਰ ਦੇ ਨੋ ਜਦੋਂ ਬੱਚੇ ਜ਼ਮੀਨ ਤੇ ਜਾਂਦੇ ਨੇ ਉਹਨਾਂ ਮੁਰਗੀਆਂ ਲੱਗੇ ਜਾਂਦੇ ਨੇ ਤਾਂ ਕੋਈ ਮਤਲਬ ਐਕਸੈਪਟ ਕਰਦੀ ਜਾਂ ਮਾਰਦੀ ਨਹੀਂ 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 ਕੋਈ ਕੋਈ ਚੱਕਰ ਨਹੀਂ ਹੈਗਾ ਹਾਂਜੀ ਮਤਲਬ ਉਹ ਚਾਹਤ ਅਸੀਂ ਆਮ ਤੌਰ ਤੇ ਦੇਖਾਦੇ ਹਾਂ ਆਮ ਕੱਠੇ ਹੀ ਤੇ ਫਿਰ ਤਾਂ ਸਰ ਦੇ ਦੇਖ ਹੀ ਲਏ ਤੁਸੀਂ ਬਾਹਰ ਫਿਰਦੇ ਇਕੱਠੇ ਜਾਂਦੇ ਹਾਂ ਹਾਂਜੀ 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 ਇੱਕ ਦੋਨੋਂ ਕਰਦੇ ਨੇ ਥੋੜਾ ਵੱਡੇ ਜਿਹੜੇ ਛੋਟੇ ਨੂੰ ਮਾਰਦੇ ਨੇ ਤੋਂ ਵੇਖੋ ਉਹਦੋਂ ਹੁੰਦਾ ਕੋਈ ਕਿ ਆਪਾਂ ਸੈਲਫ ਪੂਰਾ ਕਲੀਟ ਜਾਂਦੇ ਹਾਂ ਹਾਂਜੀ ਹਾਂਜੀ ਤੇ ਇਸ ਤੋਂ ਇਲਾਵਾ ਜਿਹੜੀਆਂ ਮਸ਼ੀਨਾਂ ਨੇ ਮਤਲ ਹਰ ਇੱਕ ਤਰ੍ਹਾਂ ਦਾ ਤੁਸੀਂ ਇਹਦੇ ਵਿੱਚ ਮਤਲਬ ਜਿਹੜਾ ਬੱਚਾ ਕਢਾ ਸਕਦੇ ਹਰ ਇੱਕ ਤਰ੍ਹਾਂ ਦਾ ਆਂਡੇ ਦਾ ਹਾਂਜੀ ਬਹੁਤ ਬੰਛੀ ਮਤਲਬ ਹਾਂ ਪੰਛੀ ਨਹੀਂ ਜਿਹੜੇ ਮਤਲਬ ਆਵਾਜ਼ ਉਡਦੇ ਨੇ ਉਹਨਾਂ ਦੇ ਨਹੀਂ ਜਿਹੜੇ ਜ਼ਮੀਨ 'ਤੇ ਚੁਗਦੇ ਨੇ ਉਹ ਉਹਨਾਂ ਦੇ ਕਢਾ ਸਕਦੇ ਕੋ ਜਿਹੜੇ ਅਸਮਾਨ ਵਿੱਚ ਉੱਡਦੇ ਆ ਉਹਨਾਂ ਦੇ ਜਿਹੜੇ ਜਿੰਨੇ ਵੀ ਬੱਚੇ ਨਿਕਲਦੇ ਨੇ ਉਹਨਾਂ ਨੂੰ ਚੋਗਾ ਖੁਦ ਖਾਉਣਾ ਪੈਂਦਾ ਮਤਲਬ ਆਪ ਨਹੀਂ ਖਾ ਸਕਦੇ ਬੱਚੇ ਤੇ ਇਹ ਜਿਹੜੇ ਧਰਤੀ ਵਾਲੇ ਜਾਨਵਰ ਇਹਨਾਂ ਨੇ ਪਹਿਲੇ ਦਿਨ ਤੋਂ ਹੀ ਆਪਣੇ ਆਪ ਚੋਗਾ ਚੱਲੂਗਾ ਜਿੰਨਾਂ ਪੰਛੀ ਜਿਹੜੀ ਬਲੀਡਾਂ ਤੋਂ علاوہ ਤੁਸੀਂ ਕਦੇ ਉਹ ਕੋ ਡੈਮੋ ਵਿੱਚ ਚੱਕ ਕੀਤੀ ਹੈ ਕਿ ਮਸ਼ੀਨ ਦੇ ਵਿੱਚ ਪਾ ਦੇਤੇ ਰਿਜ਼ਲਟ ਕਿ ਮੈਂ ਜੀ ਕਾਂ ਦੇ ਬੱਚੇ ਕਿਹੜਾ ਦੇਖੇ ਸੀਗੇ ਕਾਂ ਵੇ ਮਤਲਬ ਸਾਡੇ ਇੱਕ ਇੱਥੇ ਅੰਬ ਸੀਗਾ ਤੇ ਹਵਾ ਦੇ ਨਾਲ ਡਿੱਗ ਪਿਆ ਉਹਦੇ ਉੱਪਰ ਉਹ ਨਾਲ ਦੇ ਦਿੱਤੇ ਸੀਗੇ ਉਹ ਮੈਂ ਚੱਕ ਕੇ ਤੇ ਮਸ਼ੀਨ ਚ ਪਾਤੇ ਉਹ ਬੱਚੇ ਨਿਕਲੇ ਪਰ ਉਹਦਾ ਫਿਰ ਸਾਨੂੰ ਪਤਾ ਜੀ 2 ਮਹੀਨੇ ਕਿੱਦਾਂ ਮਤਲਬ ਆਪਾਂ ਪਾਲੇ ਨੀ ਪਾ ਕੇ ਤੇ ਕਰਕੇ ਕੀ ਕਰਦੇ ਉਹ ਸਰਿੰਜ ਨਾਲ ਪਾਣੀ ਚੁੰਡੀ ਦੇ ਨਾਲ ਉਹਨੂੰ ਦਾਣੇ ਖੋਣੇ ਦਿਹਾੜੀ ਦੇ ਪੰਜ ਪੰਜ ਵਾਰੀ ਸਾਰੇ ਜੀਆ ਦੀ ਵਾਰੀ ਡਿਊਟੀ ਲੱਗੀ ਹੁੰਦੀ ਜਦੋਂ ਜਾਰਾ ਬੜੇ ਬਹੁਤ ਨਾਲ ਸਾਨੂੰ ਕੋਈ ਖਵਾਓ ਉਹ ਦੋ ਮਹੀਨੇ ਦੇ ਕਰਕੇ ਤਿੰਨ ਤੋਂ ਫੇਰ ਉੱਡੇ ਫੇਰ ਕਿ ਕਿਤੇ ਲੱਗਦਾ ਨਹੀਂ ਪਲੱਸ 2 ਬੀਏ ਐਵੇਂ ਬਰੇ ਨੇ ਪਰ ਉਹਨਾਂ ਦਾ ਵੀ ਦਿਮਾਗ ਜਿਹਾ ਤੁਹਾਡੇ ਸਾਹਮਣੇ ਮਤਲਬ ਥੋੜਾ ਜਿਆਦਾ ਨੀਵਾ ਜਾਂਦੇ ਵਾ ਕਿਉਂਕਿ ਇੱਦਾਂ ਤੱਕ ਦਾ ਦਿਮਾਗ ਲਾਉਣਾ ਇੰਨੇ ਮਤਲਬ ਚੁਣੌਤੀ ਕੋਦਣ ਤੋਂ ਦੇ ਕੇ ਇੱਕ ਮਗਰੋਂ ਇੱਕ ਅਲੱਗ ਜਿਹੀ ਚੀਜ਼ ਨੂੰ ਐਗਜ਼ਾਮਪਲ ਲਾ ਲੈਣਾ ਇਹ ਕਿਉਂਕਿ ਲੱਗਦਾ ਨਹੀਂ ਕਿ ਚੁਣੌਤੀ ਨਹੀਂ ਨਹੀਂ ਜਿਹਦੇ ਖਰ ਜਿਹਦੇ ਮਲ ਕੰਮ 'ਚ ਬੰਦਾ ਪੈ ਜਾਂਦਾ ਨਾ ਇੱਕ ਇੰਟਰਸਟ ਹੋਣਾ ਚਾਹੀਦਾ ਬੰਦੇ ਦਾ ਮੈਂ ਇਹ ਕੰਮ ਕਰਨਾ ਹੁਣ ਜਦੋਂ ਮੈਨੂੰ ਸੀ ਵੀ ਮੈਂ ਹੁਣ ਇਹ ਇਹਦੇ ਮੁਰਗੀ ਦੇ ਬੱਚੇ ਕਢੋਣੇ ਨੇ ਮੈਂ ਕਰਨਾ ਮੈਨੂੰ YouTube ਦਾ ਖੜਾ ਹੀ ਨਹੀਂ ਛੱਡਿਆ ਦੇਖਦਾ ਹਰ ਤਰ੍ਹਾਂ ਦੀ ਵੀਡੀਓ ਦੇਖੀ YouTube ਤੇ ਮੈਂ ਕਿੱਦਾਂ ਬੱਚੇ ਤਿਆਰ ਕਰਨੇ ਆ ਕਿੱਦਾਂ ਇਹਨਾਂ ਨੂੰ ਸਾਹਮਣਾ ਕਿਹੜੀ ਦਵਾਈ ਦੇਣੀ ਕੀ ਕਰਨਾ ਮੈਂ ਕਿਸੇ ਕੋਲ ਵੀ ਨਹੀਂ ਪੁੱਛਿਆ ਸਾਰਾ ਮੈਂ YouTube ਤੋਂ ਦੇਖ ਕੇ ਵਾ ਕੀਤਾ ਕਿੰਨਾ ਚਿਰੇ ਲੱਗਿਆ YouTube ਤੋਂ ਸਾਰਾ ਸਿੱਖਦੇ ਕਿੰਨਾ ਪੁੱਲ ਇਹ ਮੈਨੂੰ ਮਤਲਬ 2 ਮਹੀਨੇ ਤਿੰਨ ਤੱਕ ਮੈਂ ਦੇਖਦਾ ਰਿਹਾ ਕਰਦਾ ਰਿਹਾ ਦੇਖਦਾ ਰਿਹਾ ਕਰਦਾ ਸਾਰਾ ਕੁਝ ਹਾਂਜੀ ਤੇ ਮੈਨੂੰ ਸਿੱਖਦਾ ਰਿਹਾ ਜਿਹੜੀ ਵੀ ਚੀਜ਼ ਮੈਨੂੰ ਚਾਹੀਦੀ ਮੈਂ ਉੱਥੇ ਕੱਢ ਲੈਂਦਾ ਰਿਹਾ ਹਾਂਜੀ ਤੁੱਕ YouTube ਤੋਂ ਕੋਈ ਚੀਜ਼ਾਂ ਨਾਲ ਪਾ ਦਿੱਤੀਆਂ ਜਰੂਰ ਜਾਂਦੀਆਂ ਨੇ ਪਰ ਉਹਨਾਂ ਦੇ ਵਿੱਚ ਇਹ ਚੀਜ਼ਾਂ ਬੇਨੇਧ ਵੀ ਕੀਤਾ ਜਾਂਦਾ ਕਿ ਇੰਨਾ ਹੋਊਗਾ ਜਿਉਂਗਾ ਉਹਦੇ ਵਿੱਚ ਗੈਪ ਜਰੂਰ ਉਹਦੇ ਰੱਖ ਲਿਆ ਜਾਂਦਾ ਪਰ ਉਹ ਤੋਂ ਇਲਾਵਾ ਤੁਸੀਂ ਐਕਸਟਰਾ ਆਪਣਾ ਦਵਾ ਵੀ ਲਗਾ ਵਿੱਚ ਨਹੀਂ ਉਹ ਤਾਂ ਫਿਰ ਦੇਖੋ ਜੀ ਕਰਨਾ ਪੈਂਦਾ ਨਾ ਵੀ ਹੁਣ ਵੀ ਇਹਨਾਂ ਨੂੰ ਬੱਚਿਆਂ ਨੂੰ ਕੀ ਮਤਲਬ ਕਮੀਆਂ ਮਤਲਬ ਕਿੱਦਾਂ ਹੁਣ ਗਰਮੀ ਲੱਗ ਰਹੀ ਹੈ ਨਾ ਜੇ ਸਰਦੀ ਲੱਗ ਰਹੀ ਹੈ ਕੀ ਉਹ ਸਾਰਾ ਕੁਝ ਆਪ ਹੀ ਦੇਖਣਾ ਪੈਂਦਾ ਹੁੰਦਾ ਹਾਂਜੀ ਹਾਂਜੀ ਠੀਕ ਠੀਕ ਜਣ ਕੇ ਹੁਣ ਤੁਸੀਂ ਮਤਲਬ ਕੋਈ ਵੀ ਮਦਦ ਤੁਹਾਡੇ ਕੋਲੋਂ ਦਾ ਉਹ ਜਣ ਕੇ ਐਕਟਾ ਜਾਂ ਮਸ਼ੀਨਾ ਜਾਂ ਕੋਈ ਥੋੜੀ ਬਹੁਤੀ ਮਾਤ ਦੇ ਕੋਈ ਕਮੀ ਬੇਚੀ ਰਹੀਦਾ ਕੱਲ ਨੂੰ ਮਤਲਬ ਕੋਈ ਕਰਦਾ ਪ੍ਰੋਜੈਕਟ ਲਗਦਾ ਥੋੜੀ ਬਹੁਤੀ ਉੱਤੇ ਮਟ ਰਹੀਦੀ ਤੁਸੀਂ ਮੈਨੂੰ ਜਾਗਰੂਤਾ ਜ਼ਰੂਰ ਦਿਓ ਜ਼ਰੂਰ ਜੀ ਜੂ ਜੋ ਸਾਡੇ ਕੋਲ ਹੈਲਪ ਹੋ ਸਕੀ ਜ਼ਰੂਰ ਕਰਾਂਗੇ ਆਪਾਂ ਜੇ ਕੋ ਮਸ਼ੀਨ ਤਿਆਰ ਕਰਨੀ ਹੈ ਤਾਂ ਮਸ਼ੀਨ ਵੀ ਤਿਆਰ ਕਰਕੇ ਦੇਵਾਂਗੇ ਬੱਚੇ ਚਾਹੀਦੇ ਜਿਹਨੂੰ ਬੱਚੇ ਵੀ ਆਪਾਂ ਸੇਲ ਕਰਦੇ ਆ ਬੱਚੇ ਹੀ ਮਿਲਣਗੇ ਹਾਂਜੀ ਇਹ ਜਿਹੜਾ ਵਾ ਮਤਲਬ ਪੈਂਦਾ ਕਿੱਥੇ ਆ ਤੇ ਇਹ ਸਾਰਾ ਮਤਲਬ ਜੇ ਕਿਨੂੰ ਤੁਹਾਡੇ ਨਾਲ ਰਾਪਤਾ ਕਰਨਾ ਤੇ ਕਿੱਥੇ ਮਨ ਤੇ ਕਲਾ ਨੌਰ ਕਸਬਾ ਕਲਾ ਨੌਰ ਉਹਦੇ ਨਜ਼ਦੀਕ ਸਾਡਾ ਪਿੰਡ ਆ ਭੰਗਵਾ ਹਾਂਜੀ ਇਹ ਜਿਹੜਾ ਤੁਹਾਡਾ ਮਤਲਬ ਵਜਦਾ ਹੋਊਗਾ ਕੋਈ ਬੈਨਰ ਵਜਦਾ ਹੋਊ ਕਿੰਨੇ ਕਿਸ ਨਾਮ ਤੋਂ ਵਜਦਾ ਹੈ ਕਮਲ ਫਾਰਮ ਹਾਂਜੀ ਕਮਲ ਫਾਰਮ ਤਾਰ ਕੇ ਦੇਖ ਲਓ YouTube ਤੇ ਵੀ ਇਹ ਸਾਰਾ ਕੁਝ Instagram ਤੇ ਵੀ ਹੈ Facebook ਤੇ ਵੀ ਹੋਣ ਕੁੱਲ ਕਿੰਨੀਆਂ ਬਲੀਡਰਾਂ ਤੁਹਾਡੇ ਕੋਲ ਜਿਹੜੀ ਮਾਰਦੇ ਕਰਦੇ ਮੇਰੇ ਕੋਲ ਇਸ ਟਾਈਮ 10 10 ਤੋਂ 12 ਬਲੀਡਰਾਂ ਹਾਂਜੀ ਹਾਂਜੀ ਟੂ ਟੂ